ਜਸਕਰਨ ਸਿੰਘ ਹਾਂਜੀ ਸਰ ਤੁਸੀਂ ਧਰਨੇ ਦੇ ਬੈਠੇ ਜ ਆਪਣੀਆਂ ਮੰਗਾਂ ਨੂੰ ਲੈ ਕੇ ਤੁਹਾਨੂੰ ਪੁਲਿਸ ਦੀ ਕੋਲ ਆਈ ਹੈ ਤੇ ਕੀ ਕਿਹਾ ਗਿਆ ਪੁਲਿਸ ਕੋਲ ਅ ਵੈਸੇ ਤਾਂ ਨਹੀਂ ਸਾਨੂੰ ਪਿਛਲੇ ਜੇ ਜਦੋਂ ਤੋਂ ਵੀ ਅਸੀਂ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਪੁਲਿਸ ਦਾ ਸਾਨੂੰ ਸਹਿਯੋਗ ਰਿਹਾ ਕਾਫੀ ਅੱਛੇ ਢੰਗ ਨਾਲ ਸਾਡੇ ਨਾਲ ਕੋਆਪਰੇਟ ਕਰਕੇ ਚੱਲਦੇ ਰਿਹਾ ਪਰ ਹੁਣ ਐਸਐਚਓ ਮੈਡਮ ਆਈ ਹੀ ਉਹਨਾਂ ਨੇ ਏਸੀਪੀ ਨਾਲ ਗੱਲ ਕਰਾਈ ਹੈ ਜੀ ਸਾਡੀ ਏਸੀਪੀ ਸਾਨੂੰ ਧਰਨਾ ਚੱਕਣ ਲਈ ਕਹਿ ਰਿਹਾ ਕੱਲ 4 ਵਜੇ ਤੱਕ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਕੋਈ ਇੱਥੇ ਪ੍ਰੋਬਲਮ ਨਹੀਂ ਕ੍ਰੀਏਟ ਕਰ ਰਹੇ ਕੋਈ ਲਾਅ ਐਂਡ ਆਰਡਰ ਦੀ ਅਸੀਂ ਸਥਿਤੀ ਨੂੰ ਵਿਗਾੜ ਨਹੀਂ ਰਹੇ ਰਸਤਾ ਵੀ ਇੱਕ ਅਸੀਂ ਬੰਦ ਕੀਤਾ ਦੂਜਾ ਅਸੀਂ ਖੁੱਲਾ ਛੱਡਿਆ ਕੋਈ ਪ੍ਰੋਬਲਮ ਨਹੀਂ ਆ ਰਹੀ ਕਿਸੇ ਨੂੰ ਤੇ ਉਹ ਕਹਿ ਰਹੇ ਆ ਵੀ ਅਸੀਂ ਤੁਹਾਡੇ ਤੇ ਬੰਦ ਕਾਰਵਾਈ ਕਰਾਂਗੇ ਜਿੱਥੇ ਤੁਸੀਂ ਧਰਨਾ ਮਾਰ ਚੁੱਕੇ ਐਥੋਂ ਕੋਈ ਕਿਹੜੇ ਪਰਚੇ ਦੀ ਗੱਲ ਕੀਤੀ ਕੋਈ 383 ਤਾਰਾ ਕਹਿੰਦੇ ਆਰੀ ਕੋਈ ਉਹ ਲਾ ਕੇ ਉਹਦੇ ਤਹਿਤ ਤੁਹਾਨੂੰ ਅੰਦਰ ਕਰਾਂਗੇ ਅਸੀਂ ਅਸੀਂ ਉਹਨਾਂ ਨਾਲ ਕਿਹਾ ਵੀ ਜੇ ਤੁਸੀਂ ਇੱਥੇ ਆ ਸਕਦੇ ਹੋ ਆ ਜਾਓ ਅਸੀਂ ਧਰਨਾ ਨਹੀਂ ਦੀ ਇੱਥੋਂ ਚੱਕਣਾ ਡਰੋਨ ਦੀ ਕੋਸ਼ਿਸ਼ ਕੀਤੀ ਡਰੋਨ ਦੀ ਕੋਸ਼ਿਸ਼ ਕੀਤੀ ਆ ਜੀ ਕਾਰਨ ਕਾਦੀ ਗੱਲ ਉਹ ਧਰਨਾ ਚੱਕਣਾ ਉਹ ਕਾਰਨ ਦੇਖੋ ਜੀ ਹਾਇਰ ਐਜੂਕੇਸ਼ਨ ਮਨਿਸਟਰ ਜਿਹੜੇ ਹਰਜੋਤ ਮੈਸੋ ਯੂਨੀਵਰਸਿਟੀ ਆਏ ਹੋਏ ਕੋਈ ਸਾਡਾ ਕੋਈ ਉਹਨਾਂ ਨੂੰ ਘੇਰਨ ਦਾ ਪ੍ਰੋਗਰਾਮ ਨਹੀਂ ਕੋਈ ਉਹਨਾਂ ਦੇ ਸਾਡੇ ਕੰਮ 'ਚ ਵਿਘਨ ਪਾਉਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ ਅਸੀਂ ਆਪਦੇ ਸਾਈਡ ਤੇ ਬੱਟੇ ਹੋ ਹੋ ਸਕਦਾ ਕੋਈ ਪੋਲਿਟੀਕਲ ਪ੍ਰੈਸ਼ਰ ਹੋਵੇ ਉਹਨਾਂ ਤੋਂ ਤਾਂ ਕਹਿ ਰਹੇ ਹਾਂ ਪਰ ਅਸੀਂ ਨਹੀਂ ਤਰਨਾ ਨਹੀਂ ਚੱਕਾਂਗੇ ਤੁਸ ਆ ਕੇ ਜੇ ਮੁਕਤੀ ਕਰਦੇ ਕੀ ਕਰਦਾ ਕੋਈ ਨਾ ਜੋ ਜ਼ਬਰਦਸਤੀ ਕਰਦੇ ਆਗੇ ਅਸੀਂ ਜੋ ਵੀ ਸਾਡੇ ਤੋਂ ਲਾਅ ਐਂਡ ਆਰਡਰ ਦੇ ਵਿੱਚ ਰਹਿ ਕੇ ਹੋਊਗਾ ਉਹ ਅਸੀਂ ਕਰਾਂਗੇ ਹਾਂਜੀ ਭਾਜੀ ਕੀ ਨਾਮ ਹੈ ਜੀ ਮੇਰਾ ਨਾਂ ਜੀ ਗੁਰਵਿੰਦਰ ਸਿੰਘ ਹੈ ਜੀ ਕਿਹੜਾ ਤਰਨਾ ਲੱਗਾ ਯੂਨੀਵਰਸਿਟੀ ਦੇ ਬਾਅਦ ਕੀ ਕਿਹੜੀ ਕਿਹੜੀ ਮੰਗ ਲੱਗ ਲੱਗਾ ਕੀ ਇਹਦੇ ਵਿੱਚ ਸਾਡੀਆਂ ਜਿਹੜੀਆਂ 2 ਮੀੜ ਮੰਗਾ ਕਿ ਇਹਦੇ ਜਿਹੜਾ 7% ਰੂਲਰ ਏਰੀਆ 3% ਬਾਰਡਰ ਏਰੀਆ ਤੇ 2% ਜਿਹੜਾ 9084 ਦੇ ਵਿਕਟਮ ਪਰਿਵਾਰ ਆ ਉਹਨਾਂ ਨੂੰ ਟੋਟਲ ਜਿਹੜਾ 12% ਜਿਹੜਾ ਕੋਟਾ ਐਡਮਿਸ਼ਨ ਦੇ ਵਿੱਚ ਮਿਲਦਾ ਸੀ ਉਹ ਜਿਹੜਾ ਪਿਛਲੇ ਕਈ ਜਿਹੜਾ ਦੋ ਤਿੰਨ ਨੋਟੀਫਿਕੇਸ਼ਨਾਂ ਦੇ ਰਾਹੀਂ ਥੋੜਾ ਥੋੜਾ ਕਰਕੇ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ ਸਾਡੀ ਇਹ ਮੰਗ ਹੈ ਕਿ ਜਿਹੜਾ ਰੂਰਲ ਏਰੀਆ ਦਾ ਕੋਟਾ ਵਾ ਉਹਨੂੰ ਐਡੀਸ਼ਨਲ ਸੀਟਾਂ ਦੇ ਰਾਹੀਂ ਬਹਾਲ ਕੀਤਾ ਜਾਵੇ ਦੂਸਰੀ ਸਾਡੀ ਮੰਗ ਇਹ ਹੈ ਕਿ ਦੇਖੋ ਇਹ ਤਾਂ ਸਰਕਾਰੀ ਯੂਨੀਵਰਸਿਟੀ ਦਾ ਸਰਕਾਰ ਦਾ ਫਰਜ਼ ਹੀ ਹੈ ਕਿ ਉਹਨੇ ਆਪਣੇ ਬੱਚਿਆਂ ਨੂੰ ਆਪਣੇ ਸਟੇਟ ਦੇ ਬੱਚਿਆਂ ਨੂੰ ਆਪਣੇ ਰਾਜ ਦੇ ਬੱਚਿਆਂ ਨੂੰ ਇੱਕ ਹਾਈਅਰ ਐਜੂਕੇਸ਼ਨ ਪ੍ਰੋਵਾਈਡ ਕਰਨੀ ਹੈ ਪਰ ਇਥੋਂ ਦੀ ਯੂਨੀਵਰਸਿਟੀ ਨੇ ਜਿਹੜਾ ਲਗਾਤਾਰ ਫੀਸਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਵਾ ਹਰ ਸਾਲ ਜਿਹੜੀ 5% ਫੀਸ ਵਧਾਈ ਜਾਂਦੀ ਹੈ ਇੱਕ ਹੀ ਸਟੇਟ ਦੇ ਵਿੱਚ ਇੱਕ ਹੀ ਸਟੇਟ ਦੇ ਵਿੱਚ ਦੋ ਯੂਨੀਵਰਸਿਟੀਆਂ ਚੱਲ ਰਹੀਆਂ ਵਾਂ ਪਟਿਆਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਬਰਨਾਲਕ ਦੇ ਯੂਨੀਵਰਸਿਟੀ ਅੰਮ੍ਰਿਤਸਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੇ ਕੋਰਸ ਦੀ ਫੀਸ 25000 ਆ ਆ ਉਸੇ ਕੋਰਸ ਦੀ ਫੀਸ ਬਰਨਾਲਕ ਦੇ ਯੂਨੀਵਰਸਿਟੀ ਦੇ ਵਿੱਚ ਜਿਹੜੀ ਆ 60 ਤੋਂ 70000 ਰੁਪਈਆ ਦਾ ਸਾਡੀ ਮੰਗ ਵੀ ਇੰਨਾ ਅੰਤਰ ਕਿਉਂ ਆ ਸਾਡੀ ਮੰਗ ਇਹ ਕਿ ਜਿਹੜਾ 5% ਵਾਧਾ ਇਸ ਸਾਲ ਹੋਇਆ ਉਹਨੂੰ ਵਾਪਸ ਲਿਆ ਜਾਵੇ ਇਹਨਾਂ ਦੋ ਮੰਗਾਂ ਨੂੰ ਲੈ ਕੇ ਅਸੀਂ ਪਿਛਲੇ 4 ਦਿਨਾਂ ਤੋਂ ਭੁਖੜ ਹੜਤਾਲ ਤੇ ਬੈਠੇ ਹੋਏ ਹਾਂ ਕੋਈ ਪੁਲਿਸ ਤੋਂ ਕੋਈ ਫੋਨ ਆਇਆ ਕੋਈ ਗ ਪਰ ਅੱਜ ਕੀ ਹੋਇਆ ਕਿ ਅੱਜ ਇੱਥੇ ਜਿਹੜੇ ਹਾਇਰ ਐਜੂਕੇਸ਼ਨ ਮਿਨਿਸਟਰ ਨੇ ਅਰਜੋਤ ਬੈਂਸ ਉਹ ਆਏ ਹੋਏ ਨੇ ਕੱਲ ਦੇ ਪਰ ਉਹ ਸਾਡਾ ਉਹਨਾਂ ਨੂੰ ਕੋਈ ਕੇਰਾਂ ਦਾ ਪ੍ਰੋਗਰਾਮ ਵੀ ਨਹੀਂ ਹੈਗਾ ਪਰ ਉਹ ਪ੍ਰੈਸ਼ਰਾਈਜ਼ ਜਿਵੇਂ ਹੁੰਦਾ ਹੈ ਕਿ ਪ੍ਰੈਸ਼ਰ ਹੁੰਦਾ ਹੈ ਉਹਨਾਂ ਐਸਪੀ ਵੈਸਟ ਦਾ ਸਾਨੂੰ ਕਾਲ ਆਈ ਸੀ ਉਹਨਾਂ ਨੇ ਕਹਿਣਾ ਕਿ ਜੇ ਤੁਸੀਂ ਕੁਝ ਸਮੇਂ ਤੱਕ ਧਰਨਾ ਨਹੀਂ ਛੱਡਉਂਦੇ ਤਾਂ ਜਿਹੜੀ ਬੰਦ ਦੀ ਕਾਰਵਾਈ ਕੀਤੀ ਜਾਵੇਗੀ ਤੇ ਅਸੀਂ ਵੀ ਕਹਿ ਗਏ ਕਿ ਠੀਕ ਹੈ ਜੇ ਕਾਨੂੰਨ ਲੱਗਦਾ ਹੈ ਕਿ ਅਸੀਂ ਕੁਝ ਗਲਤ ਕਰ ਰਹੇ ਹਾਂ ਤੇ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਚੱਲਣ ਨੂੰ ਮੰਨਦੇ ਹਾਂ ਇਸਲਾਵਾ ਉਹ ਹੋਰ ਵੀ ਤੁਹਾਨੂੰ ਕੋਈ ਸੱਖਿਆ ਦਿੱਤੀ ਹੈ ਕੱਲ ਧਰਨਾ ਇਧਰ ਉਧ ਨਹੀਂ ਜੀ ਕੱਲ ਇਹ ਸਾਨੂੰ ਇੱਕ ਬਾਰ ਬਾਰ ਇਹ ਕਿਹਾ ਜਾ ਰਿਹਾ ਕਿ ਤੁਸੀਂ ਕੱਲ 4 ਵਜੇ ਤੱਕ ਜਿਹੜਾ ਵਾ ਆਪਣਾ ਧਰਨਾ ਕਿਤੇ ਹੋਰ ਸ਼ਿਫਟ ਕਰ ਲਓ ਕਿਉਂਕਿ ਉਹਦਾ ਸਿੱਧਾ ਸਿੱਧਾ ਕਾਰਨ ਹੈ ਵੀ ਮੰਤਰੀ ਸਾਹਿਬ ਦਾ ਪ੍ਰੋਗਰਾਮ ਹੋ ਜਾਏ ਪਰ ਐਸੀ ਵੀ ਸੰਭਵੀ ਦਿੱਤੀ ਗਈ ਉਸ ਤੋਂ ਐਸਪੀ ਸਾਹਿਬ ਨੇ ਕੋਈ ਪੱਤਾ ਪੁੱਤਾ ਦਿੱਤ ਕਰ ਹਾਂ ਜੀ ਉਹਨਾਂ ਨੇ ਕੋਈ 383 ਧਾਰਾ ਦਾ ਉਹ ਕਹਿ ਰਹੇ ਸੀ ਕਿ ਬਣਦੀ ਕਾਰਵਾਈ ਨੇ ਦੇਖੋ ਸਰ ਉਹ ਮੌਜੂਦੇ ਦੇ ਅਫਸਰ ਨੇ ਉਹਨਾਂ ਦੀ ਡਿਊਟੀ ਲਾਈਨ ਕਰਨਾ ਜਿਹਨਾਂ ਨੂੰ ਲੱਗਦਾ ਸੀ ਗਲਤ ਕਰ ਰਹੇ ਤੇ ਉਹ ਬੇਸ਼ੱਕ ਸਾਡੇ ਤੇ ਜਿੰਦੋਂ ਮਰਜ਼ੀ ਜੋ ਵੀ ਬਣਦੀ ਕਾਰਵਾਈ ਕਰ ਸਕਦੇ ਹਾਂ ਜਿਹੜਾ ਸਭਾ ਕੋ ਤਾਂ ਕਿ ਜਾਰੀ ਰਹੇਗਾ ਭਾਈ ਇਹ ਸਰ ਜਿੰਨਾ ਜਰ ਮੰਗਾ ਸਾਨੂੰ ਨਹੀਂ ਸਾਡੀਆਂ ਮਨਜ਼ੂਰ ਹੰਨੀਆਂ ਲਿਖਤੀ ਰੂਪ ਦੇ ਵਿੱਚ ਨਹੀਂ ਮਿਲਦੀਆਂ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦੀਆਂ ਅਣਮਿੱਥੇ ਸਮੇਂ ਲਈ ਅਸੀਂ ਤੇ ਨਾ ਜਾਣੀ ਕੋ ਖੜਤਾਲ ਦੇ ਬੈਠੇ ਰਹਾਂਗੇ ਤੇ ਇਹਨੂੰ ਸੰਘਰਸ਼ ਨੂੰ ਜਿਹੜਾ ਅੱਗੇ ਹੋਰ ਤੇਜ਼ ਕਰਾਈ ਜਾਣਾ ਅਣਮਿੱਥੇ ਸਮੇਂ ਲਈ